ਸਰਹੰਦੀ ਕਸਬਾ ਡੇਰਾ ਬਾਬਾ ਨਾਨ ਦੇ ਪਿੰਡਲੇ ਚੱਕ ਤਰਕਸਰ ਪਸ਼ੂਆਂ ਵਾਲੇ ਸੈੱਡ ਨੂੰ ਅੱਗ ਲੱਗ ਜਾਣ ਤੇ 60 ਸਾਲਾਂ ਬਜ਼ੁਰਗ ਦੀ ਮੌਤ ਤੇ ਹੋਰ ਭਾਰੀ ਨੁਕਸਾਨ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਜਾਣ ਕੇ ਦਿੰਦੇ ਅਮ੍ਰਿਤਿਕ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰੇ ਕਰੀਬ 4:35 ਵਜੇ ਨਾਲ ਬਜ਼ੁਰਗ ਗੁਰਦੀਪ ਸਿੰਘ ਕਾਰਪਾਣੇ ਪਸ਼ੂਆਂ ਸੈੱਡ 'ਚ ਅਚਾਨਕ ਅੱਗ ਲਪੇਟਣ ਨਿਕਲ ਰਹੀਆਂ ਸਨ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀ ਲਪੇਟ 'ਚ ਆ ਜਾਣ ਨਾਲ ਬਜ਼ੁਰਗ ਗੁਰਦੀਪ ਸਿੰਘ ਅਤੇ ਦੋ ਮੱਜਾਂ ਤੇ ਇੱਕ ਬੱਕਰੀ ਦੀ ਮੌਕੇ ਤੇ ਹੀ ਮੋਤ ਹੋ ਗਈ ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚੇ ਫਰਗੇਦੀਆਂ ਗੱਡੀਆਂ ਤੇ ਭਾਰੀ ਮੁਕੰਮਲ ਅੱਗ ਤੇ ਕਾਬੂ ਪਾਇਆ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕੰਟਰੋਲ ਰੂਮ ਸਵੇਰੇ 6 ਵਜੇ ਜਾਣਕਾਰੀ ਮਿਲੀ ਸੀ ਪਿੰਡ ਡੱਲੇ ਚੱਕ ਚ ਪਸ਼ੂਆਂ ਵਾਲਾ ਸੈੱਟ ਭਿਆਨਕ ਅੱਗ ਦੀ ਲਪੇਟ ਆਇਆ ਅਤੇ ਜਦੋਂ ਉਹ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਅੱਗ ਦੀ ਲਪੇਟ ਚ ਆਉਣ ਦਾ 60 ਸਾਲਾਂ ਬਜ਼ੁਰਗ ਦੀ ਮੋਤ ਗੁਰਦੀਪ ਸਿੰਘ ਦੀ ਮੌਤ ਹੋ ਚੁੱਕੀ ਸੀ ਤੇ ਆਗ ਦਾ ਲੱਗਣ ਦਾ ਕਾਰਨ ਬਿਜਲੀ ਦੀਆਂ ਤਾਰਾਂ ਦਾ ਸਰਕਾ ਡੱਸਿਆ ਜਾ ਰਿਹਾ ਹੈ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਨੇੜਾ ਅੱਗ ਲੱਗੰਦਾ ਜੀ ਇਹ ਚਾਂਕ ਗੰਜੂ ਆਏ ਆ ਕੰਮ ਤੋਂ ਤੇ ਬਾਗੇ ਮੇ ਡੰਗਰ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਦੋਂ ਅੱਗ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦੀ ਤਾਂ ਗਈ ਆ ਇਹੋ ਡੰਗਰ ਵੀ ਤੁਹਾਨੂੰ ਬੜਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮਹੁਰਸਾਲੀ ਆ ਤੇ ਵੱਤੋ ਵੱਡਾ ਸਾਡਾ ਖर्चा ਦਿੱਤਾ ਜਾਂਦਾ ਜੀ ਵੀਰ ਜੀ ਕੀ ਕਾਰਨ ਕੀ ਕੀ ਹੋਇਆ ਅਜਦਾ ਚੀਂਗੀਆਂ ਨੂੰ ਅਸੀਂ ਦਾ ਕੰਮ ਤੋਂ ਆਏ ਦੇਰ ਕੋਈ ਰਾਂ ਨੂੰ ਪਾ ਨਹੀਂ ਲਗਾ ਜੋ ਮੋਬਾਈਲ ਸਤੇ ਹਾਰ ਕੇ ਤੰਸੋਂਗੇ ਰਿਆ ਨੂੰ ਬਾਅਦ ਜੋ ਵੇਖਿਆ ਮੁੰਡਾ ਇਹਨਾਂ ਦੂਜੇ ਨੇ ਸੱਚੀ ਕਾਂ ਮਾਰੀਆਂ ਅੱਗ ਲੱਗੀ ਅੰਦਰ ਜੋ ਆ ਇੱਕ ਵੇਖਿਆ ਸਾਰੇ ਮੱਚ ਗਈ ਅੱਗ ਤੇ ਕੀ ਕੀ ਨੁਕਸਾਨ ਆ ਨਸਕਾਰਾਂ ਡੈਰੀ ਪੂਰੀ ਹੋ ਗਏ ਤੇ ਜੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਪੈਟਰੋਲਟਰ ਗੱਡੀ ਸਰ ਗਈ ਸਾਰੇ ਅੰਧ ਲੱਗਿਆ ਇੱਕ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗਿਆ ਨੂੰ ਸਰਕਾਰ ਤੋਂ ਕੀ ਮੰਗਿਆ ਰਚੇ ਮੇਰਾ ਪਾਣੀ ਬੱਤੀ ਰਿਹਾ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਬੇਕੋਣੇ ਨਿਸਕਾਰ ਹੋਇਆ ਜੋ ਵੇਖੋ ਹੋਰ ਬੜਾ ਹੋ ਗਿਆ ਹਾਲ ਹਾਂਜੀ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜੇ ਸਿਰੇ ਕੋਈ 4:00 ਵਜੇ ਦੀ ਗੱਲ ਆ ਤੇ ਤਾਂ ਪਰਿਵਾਰ ਭੇਜੇ ਕੋਈ ਸਾਨੂੰ ਸਾਰ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਜਸੀ ਨੇ ਭਜਾਉਣ ਵਾਸਤੇ ਆਏ ਨੇ ਤੇ ਆਗ ਇਹ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਚ ਕਾਬੂ ਵਿੱਚ ਨਹੀਂ ਸਿਆਰੇ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮਰਕੇ ਸਾਕੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਵਿਹੜਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਨੇ ਨੁਕਸਾਨ ਜਿਤਕريبਨ ਜੀ ਆਪਾਂ ਲੈ ਜਿੱਤੇ ਪਰਪਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਨਦਾਰ ਇਨਸਾਨ ਹੋਇਆ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ तकरीबन ਧਰ ਤੋਂ ਕਰ ਤੋਂ 10-12 ਲੱਖ ਦੇ ਲੱਗੇ ਇਹਨਾਂ ਦਾ ਕਹਿੰਦੇ ਨੇ ਸਾੜ ਹੋ ਗਿਆ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸੇ ਦਾ ਗੁਸਤੋਂ ਦੇ ਲੈ ਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸਰਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਕਿ ਮੜਮੜ ਦੁੱਧ ਤਪਾ ਕੇ ਆਪਣਾ ਟਾਈਮ ਪਾਸ ਕਰਦੀ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਦਾ ਸਾੜਿਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰਾਂ ਦੇ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਾਂ ਦਾ ਉਹ ਆਸਰਾ ਹੈਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸਰਕੇ ਸਵਾਹ ਹੋ ਕਿਉਂਕਿ ਜਾਂ ਦੀ ਪਰਵਾਹੀ ਤਾਂ ਕਰਨੀ ਚਾਹੀਦੀ ਪਰ ਮਾਲਿਸ਼ਾ ਤਾਂ ਨੇ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਦੇ ਹੱਥ ਛੋੜ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਵਾਧੂ ਹੈਲਪ ਕੀਤੀ ਜਾਵੇ ਤਾਂ ਕਿ ਪਰਵਾ ਜਿਹੜਾ ਮੋੜਾ ਆਪਣੇ ਉਸੇ ਪੇਵਲ ਜਾ ਸਕੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਸ਼ਾਰਕ ਸ਼ਰਕਤ ਦੀ ਬਰੋਂ ਦਾ ਕਹੇ ਵੀ ਉਹਦੇ ਨਾਲ ਹੀ ਜਿਹੜਾ ਹੋ ਗਿਆ ਇੱਕ ਪਰਾਲੀ ਘਾਟ ਜੱਗੀ ਹੋਈ ਸੀ ਇਕੱਠਾ ਤੇ ਡੰਗਰਾ ਵਾਸਤੇ ਨਰਕੀ ਹੋਈ ਸੀ ਉਹ ਪਰਾਲੀ ਨੇ ਪਿਹਾਰਕ ਰੂਪ ਧਾਰ ਲੱਗਦਾ ਉਹਦੇ ਕਾਰਨ ਜਿਹੜਾ ਸਾਰਾ ਕੁਝ ਤੇ ਸਵਾਲ ਹੈ ਅणि ਸਰ ਕੀ ਮਾਮਲਾ ਹੈ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈ ਢਾਲੀ ਚੱਕ ਪਿੰਡ ਦਾ ਅੱਗ ਲੱਗੀ ਆ ਮੁੜ ਕੇ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਢਾਲੀ ਚੱਕ ਦਾ ਇਹ ਕੋਸ਼ਟ ਬਾਤ ਸਾਦੀ ਏਜ ਦਾ ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰਸਾਈਕਲ ਸੜ ਗਏ ਸਰ ਕੀ ਕਾਰਨ ਪਤਾ ਚੱਲਿਆ ਅੱਗ ਕਿ ਲੱਗਣ ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ